ਆ ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਗੱਭਣਾਂ ਨੇ ਬਾਈ, ਇੱਕ ਤਾਜੀ ਸੂਈ ਵੀ ਆ, ਇੱਕ ਤੋਕੜ ਆ ਬਾਈ। ਆਓ ਪੁੱਛ ਲੈਣੇ ਬਾਈ ਤੁਹਾਡੇ। ਅੱਜ ਬਾਈ ਜੀ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ?
ਠੀਕ ਠਾਕ, ਵਧੀਆ, ਕਿਰਪਾ ਗੁਰੂ ਰਾਮਦਾਸ ਮਹਾਰਾਜ ਦੀ।
ਚਲੋ ਵਧੀਆ, ਵਧੀਆ ਚੱਲਦਾ ਕੰਮ ਕਰ।
ਹਾਂ, ਵਧੀਆ ਸੋਹਣਾ ਚੱਲਦਾ।
ਚਲੋ ਨਾਮ ਤੇ ਐਡਰੈਸ ਬੋਲ।
ਨਾਮ ਹੈਗਾ ਭਰਪੂਰ ਸਿੰਘ, ਪਿੰਡ ਹੈਗਾ ਸੰਧੂ ਕਲਾਂ, ਜ਼ਿਲ੍ਹਾ ਆਪਾਂ ਨੂੰ ਬਰਨਾਲਾ ਪੈ ਜਾਂਦੀ ਆ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਆ। ਫੋਨ ਨੰਬਰ ਹੈਗਾ ਆਪਣਾ ਨੜਿਨਵੇਂ ਇੱਕ ਸੌ ਚੁਰੰਜਾ ਛਿਆਹਠ ਸੱਤ ਸੌ ਚੌਂਤੀ। ਸੰਗਰੂਰਾਂ ਵਾਲੇ ਪਾਸੋਂ ਆਪਾਂ ਨੂੰ ਬਰਨਾਲਾ ਨੇੜੇ ਪੈਂਦਾ, ਮਾਨਸਾ ਵਾਲੇ ਪਾਸੋਂ ਤਪਾ ਨੇੜੇ ਪੈ ਜਾਂਦਾ, ਇਧਰੋਂ ਮੋਗੇ ਭਗਤ ਵਾਲੀ ਸਾਈਡ ਤੋਂ ਆਪਾਂ ਨੂੰ ਭਦੌੜ ਨੇੜੇ ਪੈ।
ਠੀਕ ਹੈ ਬਾਈ। ਤੇ ਬਾਈ ਦਾ ਕੰਟੈਕਟ ਨੰਬਰ ਜਿਹੜਾ ਸਕਰੀਨ ਤੇ ਚੱਲ ਰਿਹਾ ਬਾਈ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ ਵੱਡੇ ਕੱਦ ਕਾਠ ਵਾਲੀ, ਕਿਹੜਾ ਸੂਆ ਸੂੰਦੀ ਆ,
ਇਹ ਦੂਜਾ ਸੂਆ ਸੂਗੀ।
ਕਿੰਨੇ ਦਿਨ ਲੈਂਦੀ ਆ ਬਾਈ?
ਇਹਦੇ ਮੰਨ ਲਓ ਵੀ ਤੇਈ ਤਰੀਕ ਨੂੰ ਦਿਨ ਪੂਰਿਆ।
ਤੇਈ ਤਰੀਕ ਨੂੰ, ਅੱਜ ਪੰਦਰਾਂ ਹੋ ਗਈ, ਪੰਦਰਾਂ ਹੋ ਗਈ, ਤੇਈ ਤਰੀਕ ਨੂੰ ਇਹਦੇ ਦਿਨ ਪੂਰੇ ਆ।
ਹਾਂ ਹਾਂ, ਅੱਜ ਪੰਦਰਾਂ ਹੋ ਗਈ, ਛੇ ਕੁ ਦਿਨ ਰਹਿੰਦੇ। ਹਾਂ,
ਤੇ ਆਰਡਰ ਦੇਖੋ ਬਾਈ, ਉੱਪਰੋਂ ਸੂਹ ਕੋਲੋਂ ਸ਼ੁਰੂ ਹੋ ਜਾਂਦਾ, ਕਮਾਲ ਦਾ ਆਰਡਰ ਆ। ਕੱਲਾ ਕੱਲਾ ਥਣ ਬਾਈ, ਮੁੱਠੀ ਵਾਲਾ ਥਣ, ਥੋੜੀ ਥੋੜੀ ਭਲ ਪਾਈ ਬੈਠੀ ਹੈ ਨਾ।
ਭਾਪਾ ਜੀ ਵੀ, ਬਾਕੀ ਥਾਂ ਤੈਨੂੰ ਪਤਾ ਭੀੜੇ ਦਾ ਕਰਕੇ ਜਿਹੜੇ ਪਾਸੇ ਤੇ ਬਹਿ ਜਾਂਦੀਆਂ, ਜਦੋਂ ਟਾਈਮ ਘੱਟ ਮਿਲਦਾ।
ਹੂੰ ਸਹੀ ਗੱਲ ਆ। ਨਾੜਾਂ ਨੂੜਾਂ ਚੰਗੀਆਂ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਆ ਜਾ।
ਫੁੱਲ ਵੱਡਾ ਕੱਦ ਆ ਜਿੰਨਾ ਕਹਿ ਦੂੰ, ਰਾਜੀ ਰੂਜੀ ਵੀ ਫੁੱਲ ਆ ਕਰਮ ਵਾਲੀ, ਫੇਸ ਬਿਊਟੀ ਕਰਮ ਵਾਲੀ ਦੀ ਕਮਾਲ ਦੀ ਆ, ਬੋਦੀ ਬਾਦੀ ਬਹੁਤ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਚੰਗਾ ਗਾ। ਕੀ ਰਿਕਾਰਡ ਆ ਬਾਈ ਦੁੱਧ ਦਾ?
ਸੈਨ ਸੂਨ ਸੈਨ ਸੂਨ ਬਹੁਤ ਹੈਗੀ। ਇਹਦਾ ਪਲੂਣ ਦਾ ਪਾਇਆ ਵਾ ਮੰਨ ਲਾ ਵੀ ਚੌਵੀ ਪੱਚੀ ਕਿਲੋ ਦੁੱਧ।
ਹਾਂ ਸ਼ੈਨਿੰਗ। ਹੂੰ ਚੌਵੀ ਪੱਚੀ ਕਿਲੋ, ਠੀਕ ਆ।
ਹਾਂ, ਦੂਜਾ ਸੂਆ ਦੇਖ, ਜੇ ਤਾਂ ਹੁੰਦੀ ਹੁਣ ਠੰਡ ਫਿਰ ਤਾਂ ਬੈਠ ਨੇ ਪਾਉਣਾ ਸੀ ਤੀਹ ਇਕੱਤੀ ਕਿਲੋ।
ਹੂੰ ਠੀਕ ਆ।
ਹੁਣ ਮੰਨ ਲਓ ਵੀ ਸਤਾਈ ਅਠਾਈ ਕਿਲੋ ਦੁੱਧ ਮੰਨ ਕੇ ਅਗਲਾ ਸਤਾਈ ਮੰਨ ਕੇ ਲੈ ਲੇ।
ਹੂੰ
ਥੋੜੀ ਜਿਹੀ ਗਰਮੀ ਆ, ਗਰਮੀ ਦਾ ਕਾਰਨ ਆ, ਠੰਡੀ ਮਿੱਟੀ ਲੈ ਖੁੱਲੀ ਫਾਰਮ ਤੇ ਰਹੀ ਹੈ, ਫਾਰਮ ਦੀ ਵਹਿੜਾ ਬਹੁਤ ਟੌਪ ਕੁਆਲਿਟੀ ਦਾ ਸੀਮਨ।
ਸਹੀ ਗੱਲ। ਹੂੰ ਰਾਜੀ ਫੁੱਲ ਆ, ਆਰਡਰ ਕਮਾਲ ਦਾ, ਦੁੱਧ ਦਾ ਰਿਕਾਰਡ ਚੰਗਾ ਦੱਸਿਆ। ਗਰਮੀ ਦੇ ਹਿਸਾਬ ਨਾਲ ਬਾਈ ਕਹਿੰਦਾ ਆਪਾਂ ਸਤਾਈ ਅਠਾਈ ਲੀਟਰ ਮੰਨ ਕੇ ਚੱਲਾਂਗੇ, ਨਹੀਂ ਤਾਂ ਤੀਹ ਬੱਤੀ ਤੋਂ ਇਹਨੇ ਬਾਹਰ ਜਾਣਾ ਸੀਗਾ।
ਹਾਂ,
ਤੋਰਾ ਤਾਰਾ ਕਮਾਲ ਦਾ, ਥਣ ਬਹੁਤ ਚੰਗਾ, ਨਾੜਾਂ ਨੂੜਾਂ ਚੰਗੀਆਂ ਨੇ ਕਰਮ ਵਾਲੀ ਦਾ।
ਬਾਕੀ ਫੇਸ ਫੂਸ ਦੀ ਮਿਲਕਮੈਨ ਮੂਨ ਦੇਖ ਬੱਚੀ ਦੀ, ਚਾਰ ਫਿਰ ਐ ਪਈ ਆ ਗੁੰਦਮੀ।
ਹਾਂ ਨਾੜਾਂ ਦੇਖੋ, ਨਾੜਾਂ ਦਿਖਾਉਂਦੇ ਨੇੜ ਤੋਂ, ਕੱਲਾ ਕੱਲਾ ਲੈ ਥਣ, ਚਾਰੇ ਥਣ ਨਿਕੜਵੇਂ, ਫੇਸ ਬਾਈ ਬੜਾ ਪਿਆਰਾ, ਮੈਂ ਕਹਿੰਦਾ ਕਿਆ ਬਾਤ ਆ।
ਬਾਕੀ ਫੇਸ ਦੇਖ ਬੱਚੀ ਦਾ, ਠੰਡੀ ਮਤਾ।
ਬਾਕੀ ਰਾਜੀ ਰੂਜੀ ਵੀ ਫੁੱਲ ਆ, ਐ ਨਹੀਂ ਹੈਗਾ ਕੋਈ ਲਿੱਸੀ ਲਾਮੀ ਆ ਜਾਂ ਕੁਛ ਹੋਰ।
ਹਾਂ, ਤੋਰੇ ਤਾਰੇ ਦੀ ਕਿਸੇ ਪਾਸੋਂ ਜਾਣੀ ਕਿ ਵਹਿੜ ਹੱਥ ਤਰਾ ਨਹੀਂ।
ਹੂੰ ਹੱਥ ਧਰਾ ਨਹੀਂ, ਸਹੀ ਗੱਲ।
ਹਾਂ, ਸਿਆਲ ਹੁੰਦਾ ਵਹਿੜ ਇਹੀ ਤੈਨੂੰ ਪਤਾ ਡੂਢ ਲੱਖ ਦੀ ਸੀ,
ਹੂੰ ਸਹੀ ਗੱਲ ਆ ਬਾਈ। ਹੂੰ
ਹੁਣ ਆਪਾਂ ਇਹਦਾ ਲੱਖ ਰੁਪਏ ਚੋਂ ਮਾਨਤਾਨ ਕਰਦਾ।
ਠੀਕ ਆ, ਜਮਾ ਜਾਇਜ਼ ਮੁੱਲ, ਲੱਖ ਰੁਪਈਆ ਮੁੱਲ ਆ, ਵਿੱਚੋਂ ਜਿਹੜਾ ਮਾਨ ਤਾਨ ਜ਼ਰੂਰ ਹੋ ਜੂ।
ਹਾਂ,
ਫੇਸ ਚੰਗਾ, ਕੱਦ ਵੱਡ ਚੰਗਾ, ਤੋਰਾ ਤਾਰਾ
ਆ ਜਾ ਪੁੱਤ।
ਚੰਗਾ ਬਾਈ ਬੈੜ ਦਾ।
ਬਰੀਡ ਕੁਆਲਿਟੀ ਦੇ ਬੱਚੀ।
ਹਾਂ, ਬਾਕੀ ਪਿੱਠ ਪੁੜਾ ਦੇਖੋ, ਚੌੜਾ ਚੂੜਾ ਬਹੁਤ, ਕੱਦ ਵੱਡ ਬਹੁਤ ਉੱਚਾ ਲੰਮਾ ਬਈ, ਦੁੱਧ ਵਾਕਈ ਚੰਗਾ ਪਾ ਦੂ। ਬਾਕੀ ਹਜੇ ਬਈ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਦੋਂ ਨੂੰ ਅਡਰ ਦੀ ਕੁਆਲਿਟੀ ਜਿਹੜੀ ਨੇ ਵਧੀਆ ਤਿਆਰ ਕਰ ਲੈਣੀ।
ਨਾਲੇ ਗਰਮੀ ਆ, ਚਾਰ ਦਿਨ ਪਹਿਲਾਂ ਲੈ ਲੂ ਅਗਲਾ, ਟਿਕਾਣੇ ਖੜ ਜਾਂਦਾ ਪਸ਼ੂ, ਜਾ ਕੇ ਜੀਜੂ ਲਾ ਜਾਂਦਾ।
ਸਹੀ ਗੱਲ ਆ ਬਾਈ, ਸਹੀ ਗੱਲ ਆ। ਅੱਗੇ ਭਰਾ ਦੋ ਨੰਬਰ ਟੌਪ ਬਰੀਡ, ਕਿਹੜਾ ਸੂਆ?
ਇਹ ਪਹਿਲਾ ਸੂਏ ਸੂਈ ਹੈ, ਚਾਰ ਦੰਦ ਬੱਚੀ ਹੈ, ਮਗਰ ਇਹਦੇ ਆ ਬੱਚਾ ਹੈਗਾ।
ਪਹਿਲਾ ਸੂਆ, ਚਾਰ ਦੰਦ।
ਮੰਨ ਲਓ ਵੀ ਉੱਥੇ ਦੁੱਧ ਇਹ ਫਾਰਮ 'ਚ ਥੋੜੀ ਜਿਹੀ ਖੁੱਲੀ ਰਹੀ ਵੀ ਹੈ, ਇੱਥੇ ਬੰਨਣ ਬੁੰਨਣਾ ਦਾਣਾ ਦੂਣਾ ਬਦਲਣਾ।
ਠੀਕ ਆ।
ਹੁਣ ਦੁੱਧ ਸਤਾਰਾਂ ਕਿਲੋ ਹੈ, ਉੱਥੇ ਵੀਹ ਕਿਲੋ ਦੁੱਧ ਸੀ।
ਠੀਕ ਆ। ਉੱਥੇ ਵੀਹ ਕਿਲੋ ਦੁੱਧ।
ਬਹੁਤਾ ਮਾੜਾ ਜਿਹਾ ਮੌਸਮ ਬਣ ਗਿਆ, ਤੈਨੂੰ ਪਤਾ ਇਹਨੂੰ ਵੀਹ ਬਾਈ ਕਿਲੋ ਕੀ ਵਾਲਾ ਐਡੀ ਬੈੜ ਨੂੰ।
ਹੂੰ ਥਣ ਬਹੁਤ ਚੰਗਾ ਨਾ, ਗੁਲਾਬੀ ਥਣ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਪਛਾਂ ਤੋਂ ਵੀ ਅਡਰ ਚੰਗਾ।
ਹਾਂ ਫਾਰ
ਹਜੇ ਚਵਾਈ ਚ ਪਾਇਆ ਦੋ ਘੰਟੇ, ਉਹਦੇ ਨੂੰ ਅਡਰ ਦੀ ਕੁਆਲਿਟੀ ਇਹਨੇ ਹੋਰ ਵਧੀਆ ਤਿਆਰ ਕਰ ਲੈਣੀ।
ਮੈਂ ਕਿਹਾ ਬੱਚੀ ਤੂੰ ਐ ਮੰਨ ਲੈ ਵੀ ਜੇ ਕਿਸੇ ਨੇ ਜੋੜੀ ਲੈ ਲਈ
ਹੂੰ ਹੂੰ
ਤਾਂ ਫਾਰਮ ਤਿਆਰ ਕਰ ਦੇਣਗੇ, ਐ ਨਹੀਂ ਗੱਲ
ਸਹੀ ਗੱਲ ਆ, ਸਹੀ ਗੱਲ ਆ। ਫਰੰਟ ਫਰੰਟ ਬਈ ਰਾਜੀ ਰੂਜੀ, ਕੱਦ ਵੱਡ ਚੰਗਾ, ਲੈ ਜਾਤ ਬਰੀਡ ਫੁੱਲ ਚੰਗੀ ਆ, ਢਾਂਚਾ ਬੜਾ ਕਮਾਲ ਆ ਬੈਠਦਾ ਹਨਾ ਬਈ।
ਨਾ ਭਾਰੀ ਪੂਰੀ ਤੇ ਸੁਨੱਖੀ ਸੁਨੱਖੀ ਵਹਿੜ ਐ ਵੇਖ ਲਾ ਤੂੰ, ਤੇ ਵਹਿੜ ਦੇ ਵਿੱਚ ਅੰਤ ਕੋਈ ਨਹੀਂ।
ਹੂੰ ਸਹੀ ਗੱਲ ਆ ਬਾਈ। ਬਾਕੀ ਦੰਦਾਂ 'ਚ ਬੈੜ ਵੱਡੀ ਗੱਲ ਬਈ।
ਹਾਂ
ਫੇਸ ਦੇਖੋ, ਫੇਸ ਬੜਾ ਪਿਆਰਾ, ਬੋਦੀ ਬਾਦੀ ਬਹੁਤ ਚੰਗੀ ਆ, ਰੰਗ ਰੂਪ ਸੁਨੱਖੀ ਸੁਨੱਖੀ ਬਹੁਤ ਆ ਬੈੜ ਬਾਈ।
ਆ ਜਾ।
ਤੇ ਕੀ ਮੁੱਲ ਆ ਬਾਈ ਇਹਦਾ ਫਿਰ?
ਇਹਦਾ ਹੁਣ ਡਾਕਟਰ ਤੈਨੂੰ ਪਤਾ ਊਂ ਤਾਂ ਮੁੱਲ ਨਹੀਂ ਹੈਗਾ ਕੋਈ, ਆਪਣਾ ਹੈਗਾ ਵਪਾਰ ਲੈਣ ਦਾ ਸਿਸਟਮ ਆ।
ਠੀਕ ਆ,
ਮੂਹਰੋਂ ਮੂਹਰੋਂ ਅੱਗੇ ਪਿੱਛੋਂ ਮਾੜਾ ਰੋਕਦੇ ਆ ਵਹਿੜ ਨੂੰ, ਤੂੰ ਵਿਖਾ ਚਾਸ ਪੇਰਾ ਬੱਚੀ ਦਾ।
ਕਿਆ ਬਾਤ ਆ ਬਾਈ। ਫੇਸ ਦੇਖੋ ਲੈ ਫੇਸ ਬਾਈ, ਖੜਨੀ ਖੁੜਨੀ ਬੈਠਦੀ।
ਜੇ ਆਪਾਂ ਇਹ ਜਿਹੀ ਅਫਸਰ ਬੱਚੀ ਵੇਚ ਗਏ ਨਾ ਤਾਂ ਵੀ ਸੱਠ ਪੈਂਹਠ ਹਜ਼ਾਰ ਰੁਪਏ ਦੀ ਬੱਚੀ ਵੇਚ ਦਾਂਗੇ।
ਹੂੰ ਸਹੀ ਗੱਲ ਆ ਬਾਈ, ਸਹੀ ਗੱਲ।
ਇੰਨਾ ਸੁਨੱਖਪਣਾ ਜਾਨਵਰ ਰੁੱਤ ਤੇ ਨਹੀਂ ਨਿਕਲਦਾ, ਕਲਕਾ ਥੋੜੀ ਹੁਣ ਰੁੱਤ ਦਾ ਬੱਟਾ।
ਹੂੰ
ਹੁਣ ਬਸ ਇਹਦਾ ਆਪਾਂ ਬਾਹਰ ਹੀ ਮੂੰਹ ਕਰਦੇ ਪਚਾਨਵੇਂ ਹਜ਼ਾਰ ਦੀ ਬੈਠ ਦੇ ਦਾਂਗੇ, ਪਲਾਟਾਂ ਦਾ ਮੁੱਲ ਹੀ ਇਹਨੂੰ ਐ ਮੰਨ ਲਾ।
ਠੀਕ ਆ ਬਾਈ। ਹੂੰ ਪਚਾਨਵੇਂ ਹਜ਼ਾਰ ਰੁਪਇਆ ਮੁੱਲ ਆ, ਮਾਨਤਾਨ ਜਿਹੜਾ ਹੋ ਜਾਊਗਾ।
ਬੱਚੀ ਸੋਹਣੀ ਪਲੀ ਤੇ ਬਾਕੀ ਚੋਣ ਚਾਣ ਦਾ ਠੰਡੀ ਠੁੰਡੀ ਦਾ ਅੰਤ ਨਹੀਂ, ਹੱਥੀਂ ਚੋਲਾ ਮਸ਼ੀਨ ਤੇ ਚੋਲਾ।
ਹੂੰ ਰਾਜੀ ਰੂਜੀ ਬਹੁਤ ਆ ਬਈ, ਪਿੱਠ ਪੁੜਾ ਬਹੁਤ ਚੰਗਾ, ਸੂਈ ਸਵਾਈ ਆ, ਬੱਚਾ ਮਗਰ ਬੱਚਾ। ਤੇ ਦੁੱਧ ਜਿਹੜਾ ਬਾਈ ਨੇ ਦੱਸਿਆ ਸਤਾਰਾਂ ਕੁ ਲੀਟਰ ਬੌਲੇ ਵਾਲਾ ਮੰਨ ਕੇ ਚੱਲੋ ਹੁਣ ਰੈਡੀ ਆ। ਦੁੱਧ ਚੰਗਾ ਪਾ ਦੂ, ਹੋਰ ਵੀ ਢਿੱਲਾਂ ਢੁੱਲਾਂ ਬਹੁਤ ਪਈਆਂ ਨੇ, ਸ਼ਾਮ ਨੂੰ ਅਡਰ ਵਧੀਆ ਤਿਆਰ ਕਰ ਲੂਗੀ।
ਬਾਕੀ ਲੈ ਕੋਈ ਪੈਸੇ ਭਰਦਾ ਵੀ ਨਹੀਂ ਕੋਈ ਲੱਤ ਸਾਲਾ।
ਹੂੰ ਠੰਡ ਠੰਡੀ ਬਹੁਤ ਆ ਹਨਾ।
ਮੈਂ ਕਿਹਾ ਨਿਆਣਾ ਪਾਲਾ ਚਾਹੇ ਨਾ, ਉਹ ਮਸ਼ੀਨ ਤੇ ਚੋਂਦੇ ਸੀ, ਆਪਾਂ ਹੱਥੀਂ ਚੋਰੇ ਤਾਂ ਵੀ ਨਹੀਂ ਪੂਰਾ ਕਰਿਆ।
ਹੂੰ ਕਿਆ ਬਾਤ ਆ ਬਾਈ, ਤਾਂ ਵੀ ਨਹੀਂ ਕਰਿਆ। ਠੀਕ ਆ, ਮੁੱਲ ਪਚਾਨਵੇਂ ਹਜ਼ਾਰ, ਮਾਨਤਾਨ ਜ਼ਰੂਰ।
ਹਾਂ ਮਾਨ ਤਾਨ ਕਰਦਾ ਪੁਖੜੀ।
ਅੱਗੇ ਅੰਕਲ ਤਿੰਨ ਨੰਬਰ, ਕਿਹੜਾ ਸੂਆ ਸੂਈ ਵੀ ਹੈ?
ਇਹ ਮੰਨ ਲਾ ਵੀ ਦੂਜਾ ਸੂਆ ਕਹਿੰਦੇ ਸੀ ਮਾਲਕ, ਤੀਜਾ ਰੱਖ ਲਾ।
ਠੀਕ ਆ,
ਇਹ ਦੋ ਕੁ ਮਹੀਨਿਆਂ ਦੀ ਵਹਿੜ ਸੂਈ ਵੀ ਹੈ।
ਠੀਕ ਆ,
ਇਹਦੇ ਥੱਲੇ ਦੁੱਧ ਹੁਣ ਹੈਗਾ ਇਸ ਟਾਈਮ ਚੌਦਾਂ ਕਿਲੋ ਦੁੱਧ ਸੀ, ਗਰਮੀ ਦਾ ਕਰਕੇ ਪਿੱਛੇ ਮੁੜੀ ਵੀ ਆ, ਦੁੱਧ ਉੱਨੀ ਕਿਲੋ ਸੀ ਵਹਿੜ ਥੱਲੇ।
ਠੀਕ ਆ, ਹੂੰ ਠੀਕ ਆ। ਹੂੰ
ਇਹਦੇ ਵੋਟਾਂ ਵਾਲੇ ਦਿਨ ਆਪਣਾ ਇੱਕ ਤਰੀਕ ਨੂੰ ਟੀਕਾ ਭਰਾਇਆ ਵਾ।
ਇੱਕ ਤਰੀਕ ਨੂੰ, ਇੱਕ ਤਰੀਕ ਨੂੰ ਬਾਈ ਨੇ ਇਹਦੇ ਜਿਹੜਾ ਟੀਕਾ ਭਰਾਤਾ ਬਾਈ, ਕੱਦ ਵੱਡ।
ਹਾਂ ਅੱਜ ਪੰਦਰਾਂ ਦਿਨ ਹੋ ਗਏ ਅੱਜ।
ਠੀਕ ਆ, ਪੰਦਰਾਂ ਦਿਨ ਹੋ ਗਏ ਟੀਕਾ ਭਰਾਏ ਨੂੰ। ਤੋਰਾ ਤਾਰਾ ਚੰਗਾ, ਕੱਦ ਵੱਡ ਚੰਗਾ, ਰਾਜੀ ਰੂਜੀ ਫੁੱਲ ਆ, ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਤੋਰਾ ਤਾਰਾ ਦੇਖੋ।
ਬਾਕੀ ਗਾਂ ਡਬਲ ਬਹੁਤ ਆ, ਗਾਂ ਤਾਂ ਮੀਂਹ ਮੂੰਹ ਪੈ ਗਿਆ ਜਿੱਦੇ ਠੰਡ ਉਤਰੇ ਲੈ ਗਲਾਸ ਵਰਗਾ ਥਣ, ਚੋਣ ਦੇ ਲੈ,
ਹੂੰ ਕਿਆ ਬਾਤ ਆ ਹਨਾ, ਲੇਵਾ ਕਮਾਲ ਆ ਬਈ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਬਾਕੀ ਉਂਗਲ ਵਰਗੀ ਧਾਰ ਲੈ,
ਹਾਂ ਲੈ ਚਵਾਈ ਦੇ, ਕਿਆ ਬਾਤ, ਚਵਾਈ ਬਹੁਤ ਚੰਗੀ ਹੈ ਨਾ।
ਬਾਹਲੀ ਚੰਗੀ ਚੋਣ ਹੈ। ਮਹਾ ਗਾਂ ਬਰੀਕੀ ਬਰੂਕੀ ਦੇ ਕਿੰਨੀ, ਇਹ ਤਾਂ ਇੱਕ ਸਿਰਫ ਗਰਮੀ ਧੱਕਾ ਲਾਈ ਬੈਠੀ ਆ ਮਾਲ ਨੂੰ, ਚਮਕ ਤੇ ਬਰੀਕੀ ਦੇਖ ਗਾਂ ਦੇ ਵਿੱਚ।
ਹੂੰ ਲੈ ਸਹੀ ਹੈ। ਹੂੰ ਸਹੀ ਗੱਲ ਆ ਬਈ, ਬਰੀਕੀ ਰੋਕੀ ਬਹੁਤ ਚੰਗੀ ਆ, ਬੱਚੇ ਬਹੁਤ ਚੰਗੇ ਪਾਊ ਯਾਰ।
ਹਾਂ, ਬਹੁਤ ਬਾਹਲੇ ਚੰਗੇ ਬੱਚੇ ਪਾਉਂਦੀ ਆ, ਬੱਚੀਆਂ ਬਹੁਤ ਵਧੀਆ ਉਹਨਾਂ ਕੋਲੇ।
ਹੂੰ ਠੀਕ ਆ ਬਾਈ। ਤੇ ਮੁੱਲ ਭਰਾ ਇਹਦਾ ਫਿਰ?
ਇਹਦਾ ਆਪਾਂ ਪੰਤਾਲੀ ਹਜ਼ਾਰ ਚੋਂ ਮਾਨਤਾਨ ਕਰ ਦਾਂਗੇ।
ਪੰਤਾਲੀ ਹਜ਼ਾਰ।
ਹਾਂ, ਇੱਕ ਤਾਂ ਥੋੜਾ ਜਿਹਾ ਪੱਕੇ ਦਾ ਮੰਨਦੀ ਆ, ਪੈਰ ਪੂਰ ਸਾਫ਼ ਕਰਾਉਣ ਵਾਲਾ ਥੱਲੇ।
ਠੀਕ ਆ, ਪੰਤਾਲੀ। ਹੂੰ
ਗਾਂ ਬਹੁਤ ਟੌਪ ਦੀ ਆ, ਨਾ ਗਰਮੀ ਨੂੰ ਮੰਨੇ ਨਾ ਲੈਣ ਨਾ ਦੇਣ। ਦੁੱਧ ਇਹਨੇ ਦੁਬਾਰੇ ਸਤਾਰਾਂ ਅਠਾਰਾਂ ਕਿਲੋ ਤੇ ਵਗ ਜਾਣਾ ਜਦੋਂ ਟਿਕ ਗਈ ਇੱਕ ਘਰੇ।
ਹੂੰ ਸਹੀ ਗੱਲ ਆ, ਸਹੀ ਗੱਲ ਆ ਬਾਈ। ਪੰਤਾਲੀ ਹਜ਼ਾਰ ਰੁਪਈਆ ਮੁੱਲ ਆ, ਬਾਕੀ ਜਿਹੜਾ ਮੌਕੇ ਦੇ ਵਿੱਚ ਮਾਨਤਾਨ ਜ਼ਰੂਰ ਹੋ ਜੂ। ਥਣ ਹਵਾਨਾ ਚੰਗਾ, ਕੱਦ ਵਿੱਡ, ਰੰਗ ਰੂਪ, ਬਾਕੀ ਗਰਮੀ ਵੀ ਘੱਟ ਮੰਨੂਗੀ ਹਨਾ।
ਗਰਮੀ ਘੱਟ ਮੰਨੂ ਥੋੜੀ ਜਿਹੀ ਉੱਨੀ ਇੱਕੀ ਦਾ, ਦੂਜੀਆਂ ਪੁਰਾਣੀ ਨਸਲ ਜਿਹੜੀ ਆਪਣੇ ਐਚ ਐਫ ਦੀ ਹੁੰਦੀ ਸੀ ਉਹਨਾਂ ਚੋਂ ਆ ਗਈ ਇਹ।
ਹੂੰ ਹਾਂ ਸਹੀ ਗੱਲ ਹੈ। ਅੱਗੇ ਬਾਈ ਚਾਰ ਨੰਬਰ, ਕਿਹੜਾ ਸੂਆ ਸੂੰਦੀ ਹੈ?
ਇਹ ਦੂਜਾ ਸੂਆ ਸੂੰਦੀ ਆ, ਸਾਹੀਵਾਲ ਵੈੜ ਹੈ, ਜਮਾ ਪਿਓਰ ਟੌਪ, ਸਰਕਾਰੀ ਸੀਮਨ ਦੀ ਆ।
ਸਾਹੀਵਾਲ ਦੂਜਾ ਸੂਆ। ਠੀਕ ਆ।
ਮਾੜਾ ਜਿਹਾ ਕੈਮਰੇ ਦਾ ਭਾਵੇਂ ਮੰਨ ਜੇ ਤੇ ਨਹੀਂ ਤਾਂ ਤੂੰ ਐ ਮੰਨ ਲਾ ਵੀ ਇਹਦਾ ਠੰਡੀ ਠੁੰਡੀ ਦਾ ਅੰਤ ਇਹਦਾ ਵੀ ਕੋਈ ਨਹੀਂ।
ਹੂੰ ਹੂੰ ਠੀਕ ਆ। ਕਿੰਨੇ ਦਿਨ ਲੈਂਦੀ ਹੈ ਜੀ?
ਆਪਾਂ ਗਰੀਬ ਘਰੋਂ ਹੀ ਲਈ ਆ ਲੈ।
ਠੀਕ ਆ, ਠੰਡੀ ਬਹੁਤ।
ਇਹਦੇ ਮਾਲਕਾਂ ਨੇ ਤਾਂ ਦੱਸਿਆ ਇੱਕੀ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਲੈ, ਤੇ ਬਾਕੀ ਜਿਵੇਂ ਮਰਜ਼ੀ ਲੈ।
ਹੂੰ ਠੀਕ ਆ, ਸਹੀ ਗੱਲ ਆ। ਢੱਲਾਂ ਢੁੱਲਾਂ ਬਾਲ ਬੁਲ ਬਹੁਤ ਪਏ ਆ, ਮੁੱਠੀ ਵਾਲਾ ਥਣ ਕੱਲਾ ਕੱਲਾ।
ਪਲੂਣ ਨਹੀਂ ਦਿੱਤਾ ਚੌਦਾਂ ਪੰਦਰਾਂ ਕਿਲੋ ਦੁੱਧ, ਦੁੱਧ ਸਤਾਰਾਂ ਅਠਾਰਾਂ ਕਿਲੋ ਪਾ ਦੂਗੀ ਬਾਹਰ।
ਚੌਦਾਂ ਪੰਦਰਾਂ। ਠੀਕ ਆ,
ਸੋਲਾਂ ਸਤਾਰਾਂ ਕਿਹੜਾ ਥੋੜਾ ਸਾਹੀਵਾਲ ਨੂੰ।
ਸਹੀ ਗੱਲ ਆ। ਕਿਉਂ ਗਾੜਾ ਦੁੱਧ ਹੋਣਾ, ਮੱਝਾਂ ਵਰਗਾ ਦੁੱਧ ਦਿਓ।
ਹਾਂ, ਬਾਕੀ ਬਰੀਡ ਦੇਖ, ਬਰੀਡ ਬਹੁਤ ਸਿਰੇ ਦੀ ਆ, ਸਰਕਾਰੀ ਸੀਮਨ ਦੀ ਆ, ਗਰੀਬ ਬੰਦੇ ਕੋਲੇ ਸੀ।
ਤੇ ਬਰੀਡ। ਹੂੰ ਹੂੰ
ਜਿਹੜੀ ਦੀ ਭੈਣ ਸੀ ਆਪਣੇ ਧਨੌਲੇ ਮੇਲੇ ਤੇ ਫਾਸਟ ਆਈ ਸੀ, ਉਹਦਾ ਗਰੀਬ ਬੰਦਾ ਉਹਨੇ ਲੋੜ ਦੇ ਮਾਰੇ ਨਹੀਂ ਦਿੱਤੀ ਹੈ।
ਸਹੀ ਗੱਲ।
ਇਹ ਕਿਹੜਾ ਕੋਈ ਉਸ ਲੋੜ ਦੀ ਢਾਂਡੀ ਆ, ਨਾ ਕੋਈ ਚੁੰਗਣ ਦਾ ਨਾ ਕੋਈ ਭਾਰ ਦਾ, ਕਿਸੇ ਕਿਸਮ ਦੀ ਇੱਕ ਪੈਸੇ ਦੀ ਲਾਂਭਾ ਨਹੀਂ ਗਾ ਬੱਚੀ।
ਹੂੰ ਹੂੰ ਠੀਕ ਆ। ਫੇਸ ਬੜਾ ਪਿਆਰਾ, ਯਾਦ ਬਰੀਡ ਫੁੱਲ ਚੰਗੀ ਆ। ਬਾਕੀ ਹਜੇ ਕੱਚੀ ਕੱਚੀ ਆ ਬਈ, ਦਿਨ ਲੈਂਦੀ ਆ, ਉਦੋਂ ਨੂੰ ਆਰਡਰ ਦੀ ਕੁਆਲਿਟੀ ਜਿਹੜੀ ਇਹਨੇ ਵਧੀਆ ਤਿਆਰ ਕਰ ਲੈਣੀ ਆ।
ਬਾਕੀ ਤੂੰ ਐ ਵੇਖ ਲੈ, ਪਿਓਰ ਗੰਗਾ ਨਗਰ ਦੀ ਐ, ਇਹ ਨਹੀਂ ਗੱਲ ਕੋਈ।
ਤੋਰਾ ਤਾਰਾ ਵਿੱਚ। ਹੂੰ ਸਹੀ ਗੱਲ ਆ ਬਾਈ।
ਸਰਕਾਰੀ ਸੀਮਨ ਕਿਹੜਾ ਤੈਨੂੰ ਪਤਾ ਮਾੜਾ ਟੀਕੇ ਨਹੀਂ ਆਉਂਦਾ।
ਨਹੀਂ ਬਹੁਤ ਵਧੀਆ ਸੀਮਨ ਆ ਵੀਰੇ।
ਹਾਂ,
ਤੇ ਮੁੱਲ ਕੀ ਆ ਬਾਈ ਇਹਦਾ ਫਿਰ?
ਇਹਦਾ ਮੁੱਲ ਪਚਵੰਜਾ ਹਜ਼ਾਰ, ਮਾਨਤਾਨ ਕਰਦਾ।
ਮਾਨਤਾਨ ਹੋ ਜੂ। ਪਚਵੰਜਾ ਹਜ਼ਾਰ ਰੁਪਇਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂ।
ਆ ਜਾ ਪੁੱਤ।
ਕੱਚੀ ਕੱਚੀ ਆ, ਦਿਨ ਲੈਂਦੀ ਆ।
ਬਾਕੀ ਨਹੀਂ ਦੇਖ ਲਾ, ਤੋਰਨ ਵੇਲੇ ਤਾਂ ਟੁੱਟ ਟੁੱਟ ਪੈਂਦੀਆਂ ਹੁੰਦੀਆਂ, ਮਾਰਦੀਆਂ ਘੂਰਦੀਆਂ, ਕੋਈ ਇਹ ਤਾਂ ਦੇਵਤੀ ਬੱਚੀ ਆ।
ਸਹੀ ਗੱਲ ਆ ਬਾਈ। ਹਾਂ
ਉਹ ਆ ਜਿਵੇਂ ਨਹੀਂ, ਇਹ ਤਾਂ ਕੈਮਰੇ ਤੋਂ ਵੀ ਡਰੀ ਜਾਂਦੀਆਂ ਹੁੰਦੀਆਂ ਲੈ, ਪੂਛ ਚਾ ਕੇ ਖੜ ਜਾਂਦੀਆਂ ਲੈ।
ਸਹੀ ਗੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ, ਪੂਛ ਚੱਕ ਕੇ ਖੜਦੀ ਆ।
ਲੈ
ਹੂੰ ਮੁੱਲ ਪਚਵੰਜਾ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜੂ।
ਪਰਵਾਹ ਕੋਈ ਨਹੀਂ, ਮੈਂ ਐਸ ਨਹੀਂ ਰੱਖਣ ਦੀ ਲੋੜ ਆ। ਨਾਲੇ ਬੱਚੇ ਬੱਚੀ ਜਾ ਕੇ ਦੇਖੀ, ਪਿੰਡੋਂ ਹੀ ਲਈ ਆ ਗਰੀਬ ਬੰਦੇ ਤੋਂ, ਬੱਚੀ ਜਾ ਕੇ ਦੇਖੀ, ਬਹੁਤ ਟੌਪਰ ਦਿੱਤੀ ਆ ਪਹਿਲੇ ਸੂਈ।
ਸਹੀ ਗੱਲ। ਹੂੰ ਠੀਕ ਆ, ਬੱਚੇ ਚੰਗੇ ਪਾਉਂਦੀ ਆ।
ਹਾਂ, ਬਾਲੇ ਬਾਲੇ ਚੰਗੇ ਪਾਉਂਦੀ ਆ, ਐਤਕੀ ਬੱਚੀ ਦਾ ਸੀਮਨ ਆ।
ਹੂੰ ਹੂੰ ਠੀਕ ਆ। ਤੇ ਕਿਸੇ ਵੀਰ ਨੂੰ ਬਈ ਚਾਰਾਂ ਨਗਾਂ ਚੋਂ ਕੋਈ ਵੀ ਨਗ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।